ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੋਂ ਲਾਈਵ ਤਸਵੀਰਾਂ। ਦੇਖ ਸਕਦੇ ਹੋ ਮਜਾਰਾ ਵਿਖੇ ਜੋ ਐਚਪੀ ਦਾ ਪੈਟਰੋਲ ਪੰਪ ਹੈ, ਕਿਸ ਤਰ੍ਹਾਂ ਰਸ਼ ਲੋਕਾਂ ਦਾ, ਸਕੂਟਰ ਮੋਟਰਸਾਈਕਲ ਤੇ ਤੇਲ ਪਾਉਣ ਪਹੁੰਚੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਪਹੁੰਚੇ ਨੇ। ਦੇਖੋ, ਪੈਟਰੋਲ ਜ਼ਰੂਰ ਪਾਇਆ ਜਾ ਰਿਹਾ ਇਹਨਾਂ ਨੂੰ, ਪਰ ਇੱਕ ਦੂਜੇ ਦੇ ਅੱਗੇ ਹੋ ਕੇ ਪਵਾਉਣ ਲਈ ਲੋਕ ਲੜਦੇ ਹੋਏ ਦਿਖਾਈ ਦੇ ਰਹੇ ਤੁਹਾਨੂੰ ਤਸਵੀਰਾਂ 'ਚ, ਲਾਈਵ ਤਸਵੀਰਾਂ 'ਚ।
क्या हाल है? ਚੱਲ ਹਾਰਨ ਬਾਹਰ ਤੇਰਾ ਕਾਟ।
ਦੇਖ ਸਕਦੇ ਲਾਈਵ ਹਾਲਾਤ। ਹਾਂਜੀ, ਤੇਲ ਮਿਲ ਰਿਹਾ? ਕਿੰਨਾ ਪਾਇਆ?
ਦੋ ਸੌ ਰੁਪਏ ਦਾ।
ਛਪਾ ਰਹੇ ਆ।
ਸਾਰੇ ਵੀ ਧੱਕੇ ਵਾਲੇ ਆ।
ਲੜਾਈ ਵੀ ਪਹਿਲਾਂ ਹੋਈ ਇੱਥੇ, ਕਹਿੰਦੇ ਲੜੇ ਵੀ ਇੱਥੇ।
ਲੜੀ ਜਾਂਦੇ ਆ।
ਦੇਖ ਸਕਦੇ ਹੋ ਹਾਲਾਤ, ਲਾਈਵ ਹਾਲਾਤ, ਕਿਵੇਂ ਤੇਲ ਪਿੱਛੇ ਲੋਕ ਹਫੜਾ ਦਫੜੀ ਮਚੀ ਹੋਈ।
ਯਾਰ ਕੁਝ ਨਹੀਂ ਮਿਲਣਾ ਤੇਲ ਵੀਰੇ।
ਦੇਖ ਸਕਦੇ ਲਾਈਵ ਹਾਲਾਤ। ਦੇਖ ਸਕਦੇ ਲੋਕ ਕੈਨੀਆਂ ਭਰਾਦੇ ਹੋਏ ਡੀਜ਼ਲ ਪੈਟਰੋਲ ਦੀਆਂ। ਇੱਥੇ ਸਿਰਫ ਪੈਟਰੋਲ ਹੀ ਮਿਲ ਰਿਹਾ, ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ।
ਠੋਕ ਕੇ ਲਾਣੀ ਖਬਰ, ਠੋਕ ਕੇ।
ਪਤਾ ਨਹੀਂ ਚੱਲਿਆ। ਦੇਖ ਸਕਦੇ ਲਾਈਵ ਤਸਵੀਰਾਂ ROJANA SHRI ANANDPUR SAHIB channel ਤੋਂ।
ਦੋ ਸੌ ਦਾ ਤਿੰਨ ਸੌ ਦਾ ਬੋਲੇ, ਦੋ ਸੌ ਦਾ ਹੀ ਪਾਉਂਦੇ ਆ।
ਚਲੋ ਚਲੋ, ਦੇਖ ਸਕਦੇ ਲਾਈਵ ਤਸਵੀਰਾਂ 'ਚ। ਦੇਖ ਸਕਦੇ ਹਾਲਾਤ, ਬਿਲਕੁਲ ਤੇਲ ਪਵਾਉਣ ਲਈ ਲਾਈਨਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ। ਮਜਾਰਾ ਵਿਖੇ ਦੇਖੋ, ਬਿਲਕੁਲ ਲੋਕ ਸਕੂਟਰ, ਮੋਟਰਸਾਈਕਲ ਤੇ ਕੈਨੀਆਂ ਤੇ ਤੇਲ ਪਵਾਉਂਦੇ ਹੋਏ ਦਿਖਾਈ ਦੇ ਸਕਦੇ ਤੁਸੀਂ ਲਾਈਵ ਤਸਵੀਰਾਂ 'ਚ। ਇੱਕ ਦੂਜੇ ਦੇ ਅੱਗੇ ਤੇਲ ਪਵਾਉਣ ਲਈ ਲੋਕ ਤੜਫਦੇ ਹੋਏ।
ਦੇਖ ਸਕਦੇ ਹੋ ਬਿਲਕੁਲ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਤੇਲ ਪਵਾਉਣ ਲਈ। ਦੇਖ ਸਕਦੇ ਹੋ ਕਿੰਨਾ ਲੰਬਾ ਜਾਮ, ਬਿਲਕੁਲ ਪੰਪ ਭਰਿਆ ਹੋਇਆ। ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਇੱਥੇ ਲੋਕਾਂ ਨੂੰ ਸ਼ਾਂਤ ਕਰਨ ਲਈ, ਤਾਂ ਜੋ ਲੜਾਈ ਝਗੜਾ ਨਾ ਹੋ ਸਕੇ। ਅੱਛਾ ਬਈ, ਤੇਲ ਪਾਉਣ ਖੜੇ ਜੀ?
ਹਾਂਜੀ ਸਰ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੋਹਾਲੀ ਤੋਂ ਜੀ।
ਮੋਹਾਲੀ ਤੋਂ ਹੀ। ਤੇਲ ਹੈ ਨਹੀਂ ਕਿ ਘੱਟ ਆ ਤੁਹਾਡੇ ਕੋਲ, ਕੀ ਚੱਕਰ ਹੈ ਜੀ?
ਅਜੇ ਤੇਲ ਹੈ ਨਹੀਂ ਭਾਜੀ।
ਤੇ ਕਿਸ ਤਰ੍ਹਾਂ ਜਾਓਗੇ ਅੱਗੇ, ਕਿੱਥੇ ਜਾਣਾ, ਕਿਹੜੀ ਜਗ੍ਹਾ ਜਾਣਾ ਹੈ?
ਮੈਂ ਤਾਂ ਮੋਹਾਲੀ ਜਾਣਾ, ਮੈਂ ਉਰੇ ਤੇ ਗੱਡੀ
ਮੋਹਾਲੀ ਜਾਣਾ। ਜੇ ਤੇਲ ਨਾ ਮਿਲਿਆ ਕਿਸ ਤਰ੍ਹਾਂ ਜਾਓਗੇ ਫਿਰ? ਉਹ
ਇਹ ਨਹੀਂ ਪਤਾ ਬਾਈ।
ਔਖਾ ਜੀ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਜੀ। ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹੋਈਆਂ ਬਿਲਕੁਲ ਲਾਈਵ ਤਸਵੀਰਾਂ 'ਚ। ਹਾਂਜੀ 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 ਭਾਈ, ਤੇਲ ਪਾਉਣ ਖੜੇ। ਕਿਆ ਨਾਂ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਭਾਜੀ ਅਸੀਂ ਬਲਾਚੌਰ ਤੋਂ ਆਏ ਹਾਂ।
ਹਾਂਜੀ।
ਤੇ ਅਸੀਂ ਅਨੰਦਪੁਰ ਸਾਹਿਬ ਆਏ ਸੀ।
ਮੱਥਾ ਟੇਕਣਾ ਜੀ?
ਹਾਂਜੀ ਹਾਂਜੀ।
ਹਾਂਜੀ।
ਬਹੁਤ ਜ਼ਿਆਦਾ ਭਾਜੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਆਮ ਜਨਤਾ ਨੂੰ।
ਹਾਂਜੀ।
ਹੁਣ ਜਿਹੜਾ ਅਸੀਂ ਉੱਥੋਂ ਜੋ ਤੇਲ ਲੈ ਕੇ ਤੁਰੇ ਆ, ਆਮ ਇਨਸਾਨ ਨੂੰ ਤਾਂ ਇਹੀ ਪਤਾ, ਆਮ ਪਬਲਿਕ ਨੂੰ ਤਾਂ ਇਹੀ ਪਤਾ ਨਹੀਂ ਵੀ ਅਸੀਂ ਚਲੋ ਰਸਤੇ 'ਚ ਪਵਾ ਲਾਂਗੇ।
ਹਾਂਜੀ। ਹੋਰ ਹਾਂਜੀ।
ਇੱਕਦਮ ਅਫਵਾਹ ਉੱਡਦੀ ਕਿ ਤੇਲ ਖਤਮ ਹੋ ਜਾਣਾ ਜਾਂ ਪ- ਪੈਟਰੋਲ ਪੰਪਾਂ 'ਤੇ ਕਹਿੰਦੇ ਲੜਾਈ ਝਗੜੇ ਵੀ, ਆਪਾਂ ਖਬਰ ਦੇਖ ਰਹੇ ਸੀ ਹੁਣ ਕਿ ਖ- ਲੜਾਈ ਝਗੜੇ ਦੀ ਖਬਰਾਂ ਵੀ ਆ ਰਹੀਆਂ।
ਹਾਂਜੀ। ਹਾਂਜੀ ਹਾਂਜੀ।
ਅਸੀਂ ਤਾਂ ਚਲੋ ਸੋਚਦੇ ਹਾਂ ਕਿ ਇਕੱਲਾ ਕਿਹੜੇ ਕੋਈ ਬਾਲ ਬੱਚੇ ਵਾਲਾ ਜਿਹੜੇ ਮੋਟਰਸਾਈਕਲ ਸਕੂਟਰ ਤੇ ਤੁਰੇ ਫਿਰਦੇ, ਉਹਨਾਂ ਦਾ ਕੀ ਹਾਲ ਭਾਜੀ ਹੁੰਦਾ ਹੋਊਗਾ।
ਹਾਂਜੀ।
ਉਹ ਸਰਕਾਰ ਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ। ਜਿਹੜੇ ਆਪਣੇ ਟਰੱਕ ਅ, ਵੀਰਾਂ ਦਾ ਜਿਹੜਾ ਇਹ ਇਹ ਧਰਨਾ ਜਿਹੜਾ ਇਹਨੇ ਲਾਇਆ, ਉਹਦੇ ਬਾਰੇ ਥੋੜ੍ਹਾ ਜਿਹਾ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਵੀ ਉਹਦੇ ਤੇ ਥੋੜ੍ਹਾ ਧਿਆਨ ਦੇਣ ਕਿ ਖੱਜਲ ਖੁਆਰੀ ਦਾ ਇਹ ਜਿਹੜੀ ਹੋ ਰਹੀ ਆਮ ਇਨਸਾਨ ਨੂੰ ਹੋ ਰਹੀ ਹੈ ਨਾ, ਆਮ ਪਬਲਿਕ ਨੂੰ ਹੋ ਰਹੀ।
ਹਾਂਜੀ। ਹਾਂਜੀ ਹਾਂਜੀ।
ਮੈਂ ਵੀ ਇੱਕ ਟਰੱਕ ਆਪਰੇਟਰ ਹਾਂ।
ਹਾਂਜੀ।
ਅਸੀਂ ਵੀ ਇਸ ਧਰਨੇ ਤੇ ਇਹਦੇ ਵਿੱਚ ਆਪਾਂ ਪੂਰਾ ਸਹਿਯੋਗ ਦੇ ਰਹੇ ਹਾਂ ਬਲਾਚੌਰ ਦੇ ਵਿੱਚ ਵੀ।
ਹਾਂਜੀ।
ਤੇ ਸੋ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਤੇ ਜਿਹਦੇ ਨਾਲ ਕਿ ਆਮ ਸਾਡੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਉਹਨਾਂ ਨੂੰ ਰਾਹਤ ਮਿਲ ਸਕੇ।
ਠੀਕ। ਤੇ ਹੁਣ ਅੱਗੇ ਕਹਿੰਦੇ ਦੱਸਿਆ ਜਾ ਰਿਹਾ ਸਕੂਲ 'ਚ ਬੱਚੇ ਵੀ ਗਏ ਨੇ, ਉਹਨਾਂ ਦਾ ਸਕੂਲ ਡੀਜ਼ਲ ਤੋਂ ਬਿਨਾਂ ਔਖਾ ਹੋ ਰਿਹਾ, ਬੱਸਾਂ ਖੜੀਆਂ ਕਈਆਂ ਦੀਆਂ।
ਮੈਂ ਉਹੀ ਗੱਲ ਕੀਤੀ ਹੈ ਜੀ ਕਿ ਅਸੀਂ ਤਾਂ ਚਲੋ ਕਹਿ ਸਕਦੇ ਕਿ ਅਸੀਂ ਤਾਂ ਕਿਤੇ ਸਾਈਡ ਤੇ ਲਾ ਕੇ ਵੀ ਆਪਣਾ ਕਰ ਸਕਦੇ ਹਾਂ ਨਾ, ਕੋਈ ਨਾ ਕੋਈ ਬੰਦਾ ਹੱਲ ਕਰ ਸਕਦਾ।
ਚੱਲ ਸਰ। ਹਾਂਜੀ
ਇੰਨੀ ਜ਼ਿਆਦਾ ਕੋਈ ਸਾਡੀ ਟਰਾਂਸਪੋਰਟੇਸ਼ਨ ਠੱਪ ਹੋ ਰਹੀ ਇਸੇ ਚੀਜ਼ ਨਾਲ, ਕੋਈ ਬਿਮਾਰ ਹੋ ਜੂ, ਕੋਈ ਐਮਰਜੈਂਸੀ, ਕੋਈ ਕਿਸੇ ਨੂੰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਕੀ ਹਾਲ ਹੋਊਗਾ?
ਹਾਂਜੀ। ਇਹ ਦੇਸ਼ ਦੀ ਇਕਨੋਮੀ ਨੂੰ ਘਾਟਾ ਨਹੀਂ ਪੈ ਪੈ ਜਾਊਗਾ ਇਸ ਤਰ੍ਹਾਂ ਦਾ?
ਬਹੁਤ ਜ਼ਿਆਦਾ ਘਾਟਾ ਪਊਗਾ ਜੀ। ਇੱਕ ਦਿਨ ਟਰਾਂਸਪੋਰਟੇਸ਼ਨ ਬੰਦ ਹੋ ਜਾਵੇ ਨਾ, ਉਹਦੇ ਨਾਲ ਬਹੁਤ ਜ਼ਿਆਦਾ ਆਪਾਂ ਡਾਊਨ ਜਾਵਾਂਗੇ।
ਹਾਂਜੀ
ਜਦੋਂ ਕਹਿੰਦੇ ਕਿ ਕਿਸਾਨ ਔਰ ਸਾਡੇ ਜਿਹੜੇ ਫੌਜੀ ਵੀਰ ਹੈ ਉਹ ਇੱਕ ਸਿਪਾਹੀ ਮੰਨੇ ਜਾਂਦੇ, ਤਾਂ ਇਹਦੇ ਨਾਲ ਡਰਾਈਵਰ ਹੈ ਜਿਹੜਾ, ਉਹ ਡਰਾਈਵਰ ਵੀ ਇੱਕ ਸਿਪਾਹੀ ਮੰਨਿਆ ਜਾਂਦਾ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਗੌਰ ਗੌਰ ਕਰਨਾ ਚਾਹੀਦਾ।
ਹਾਂਜੀ।
ਦਸ ਸਾਲ ਦੀ ਸਜ਼ਾ ਕਹਿੰਦੇ ਕਿ ਅਗਰ ਇਹ ਇਹਦੇ ਵਿੱਚ ਮਤਲਬ ਕੋਈ ਇਨਵੋਲਵ ਪਾਇਆ ਗਿਆ ਰੋਡ ਐਕਸੀਡੈਂਟ ਦੇ ਵਿੱਚ, ਦਸ ਸਾਲ ਦੀ ਸਜ਼ਾ ਔਰ ਘੱਟ ਤੋਂ ਘੱਟ ਸੱਤ ਲੱਖ ਰੁਪਏ ਜੁਰਮਾਨਾ।
ਸਜ਼ਾ। ਹਾਂਜੀ ਹਾਂਜੀ।
ਇਹ ਬਿਲਕੁਲ ਨਾਇਨਸਾਫੀ ਹੈ, ਬਿਲਕੁਲ ਨਜਾਇਜ਼ ਕੀਤਾ ਜਾ ਰਿਹਾ ਜੀ ਇਹ।
ਠੀਕ ਠੀਕ, ਧੰਨਵਾਦ ਸਰ। ਇਹ ਸਨ ਜੋ ਤੇਲ ਪਾਉਣ ਪਹੁੰਚੇ ਨੇ। ਦੇਖ ਸਕਦੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ। ਦੇਖ ਸਕਦੇ ਲਾਈਵ ਤਸਵੀਰਾਂ 'ਚ ਕਿਵੇਂ ਲੋਕ ਤੇਲ ਦੇ ਲਈ ਲੜਦੇ ਹੋਏ, ਲੋਕ ਬੋਤਲਾਂ ਭਰਾਉਂਦੇ ਹੋਏ। ਦੇਖ ਸਕਦੇ ਲਾਈਵ ਤਸਵੀਰਾਂ 'ਚ ਤੇਲ ਪਾਉਣ ਲਈ ਕਿੱਦਾਂ ਲਾਈਨਾਂ ਲੱਗੀਆਂ ਦਿਖਾਈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ। ਔਰ ROJANA SHRI ANANDPUR SAHIB channel ਤੋਂ ਆਪਾਂ ਵਿਖਾ ਰਹੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਮਜਾਰਾ ਵਿਖੇ ਐਚ ਪੀ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਨੇ।
ਦੇਖ ਸਕਦੇ ਹੋ ਲੋਕ ਤੇਲ ਪਵਾਉਣ ਲਈ ਕਿਵੇਂ ਲੜਦੇ ਹੋਏ। ਦੇਖ ਸਕਦੇ ਲਾਈਵ ਤਸਵੀਰਾਂ 'ਚ। ਦੇਖ ਸਕਦੇ ਲਾਈਵ ਤਸਵੀਰਾਂ 'ਚ ਤੁਸੀਂ ਹਾਂ, ਮਜਾਰਾ ਵਿਖੇ ਤੇਲ ਪਵਾਉਣ ਲਈ ਲਾਈਨਾਂ ਲੱਗੀਆਂ ਹੋਈਆਂ, ਸਕੂਟਰ, ਮੋਟਰਸਾਈਕਲ, ਜਿੱਥੇ ਸਿਰਫ ਪੈਟਰੋਲ ਪਾਇਆ ਜਾ ਰਿਹਾ। ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ। ਦੇਖ ਤਾਂ ਲਾਈਵ ਤਸਵੀਰਾਂ ਮਜਾਰਾ ਵਿਖੇ ਐਚਪੀ ਪੈਟਰੋਲ ਪੰਪ ਤੇ ਲਾਈਨਾਂ ਲੱਗੀਆਂ ਹੋਈਆਂ ਤੇਲ ਪਵਾਉਣ ਲਈ, ਜਿੱਥੇ ਪੈਟਰੋਲ ਪਾਇਆ ਜਾ ਰਿਹਾ। ਹਾਂਜੀ ਮਾਮਾ ਜੀ, ਮਾਮਾ ਜੀ, ਮਾਮਾ ਜੀ, ਆ ਜਾਓ। ਠੀਕ ਹੈ ਜੀ, ਹਾਂਜੀ।
ਠੀਕ ਆ। ਉਹ ਮੈਂ ਕਿਹਾ ਉਹ ਮੈਨੂੰ ਪਾ ਦਿਆ ਕਰ ਰੇਹੜੀ ਤੇ ਯਾਰ। ਕੱਲ ਮੈਂ ਫਿਰ ਨਾ ਉਹ ਤੂੰ ਪਾਸਟਰ ਵਾਲੀ ਉਹ ਜਿੱਦਾਂ ਉਹਨੇ ਬਣਾਈ ਨਾ, ਲਾਈਵ ਕਰਤਾ ਵਾ, ਬਸ ਠੀਕ ਆ।
ਲਾਈਵ ਲਾਈਵ ਕੀਤਾ। ਹਾਂ ਹਾਂ, ਦੇਖ ਸਕਦੇ ਲਾਈਵ ਤਸਵੀਰਾਂ 'ਚ।
ਤੇਲ ਵੀ ਲੈ ਲਿਆ ਕਦੇ ਕਿਤੋਂ। ਉਹ ਵੀ ਹੈ। ਉਹ ਨਾ ਉਦੋਂ ਹੀ ਬੰਦ ਕਰਦੇ ਭੈਣ ਚੋਦ ਪੈਟਰੋਲ ਸਾਰਾ ਪੈਟਰੋਲ ਉਦੋਂ ਹੀ ਬੰਦ ਕਰਦੇ। ਮੈਂ ਨਵਾਂ ਵੀ ਪਵਾ ਕੇ ਲਿਆਇਆ।
ਅੱਛਾ ਜੀ,
ਮੈਂ ਗਿਆ, ਮੈਂ ਕਿਹਾ ਇੱਥੇ ਗਿਆ ਪੈਟਰੋਲ ਪੰਪ ਸਾਲਾ।
ਹਾਂਜੀ,
ਉਹ ਕਹਿੰਦੇ ਇੱਥੇ ਤਾਂ ਥੋੜ੍ਹਾ ਵਿੱਚੋਂ ਬੰਦ ਹੋ ਗਿਆ, ਪਤਾ ਨਹੀਂ ਉਹ ਬੰਦ ਕਰਤਾ ਇਹਨਾਂ ਨੇ। ਇੱਕ ਵਿੱਚ ਜਿਹੇ ਲਾਇਆ ਵਾ ਟੋਭੇ ਦੇ ਉੱਪਰ ਨੂੰ, ਉਹ ਬੰਦ ਕਰਤਾ ਸਾਲਾ।
ਹਾਂ ਹਾਂ ਹਾਂ, ਅੱਛਾ,
ਮੈਂ ਹੌਲੀ ਹੌਲੀ ਮੈਂ ਵੀ ਨਿਕਲ ਗਿਆ। ਉਹ ਕਹਿੰਦੇ ਤੇਲ ਤਾਂ ਹੈ ਨਹੀਂ। ਮੈਂ ਕਿਹਾ ਭੈਣ ਚੋਦ ਰਾਤ ਨੂੰ ਮੇਰਾ ਲਿਖੇ ਤੇ ਮੈਂ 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 ਸਾਰਾ ਸਟਾਰਟ ਹੋ ਗਿਆ ਪੈਟਰੋਲ ਪੰਪ।
ਹਾਂ ਹਾਂ
ਉਹ ਦੇਖ ਲਿਆ, ਮੈਨੂੰ ਕਹਿੰਦਾ ਯਹਾਂ ਪੇ ਲਿਖ ਦੋ ਆਪ।
ਹਾਂ।
ਮੈਂ ਕਿਹਾ ਲਿਆ ਮੈਂ ਲਿਖ ਮੈਂ ਉੱਤੇ ਤੋਂ ਦੋ ਹਜ਼ਾਰ ਦਾ ਪਵਾ ਕੇ ਮੈਂ ਇਹਦੇ ਕੋਲ ਆਇਆ ਰੋਜ਼। ਮੈਂ ਕਿਹਾ ਇਹ ਕਹਿੰਦਾ ਪੰਦਰਾਂ ਸੌ ਦਾ ਪਵਾ ਲਓ, ਪਾ ਦੇ ਪੰਦਰਾਂ ਸੌ ਦਾ ਫੁੱਲ ਕਰ ਬਾਅਦ ਚ ਗੱਡੀ।
ਗੱਡੀ 'ਚ ਮੋਟਰਸਾਈਕਲ ਤੇ ਆ?
ਇਹ ਹੁਣ ਤਾਂ ਮੋਟਰਸਾਈਕਲ ਆਇਆ, ਕਿੱਧਰ ਆਇਆ, ਗੱਡੀ ਘਰੇ ਖੜਾ ਆਇਆ।
ਅੱਛਾ,
ਆਪਣੇ ਕੋਲ ਲਿਆ ਮੋਟਰਸਾਈਕਲ ਤੇ ਗਏ, ਮੈਂ ਤੇ ਭਰਾ ਲੈਣਾ। ਮੈਂ ਕਿਹਾ ਰਾਤ ਨਿਕਲ ਵੀ ਬਾਅਦ ਚ ਭਰਾ ਲਾਂਗੇ।
ਉਹਨਾਂ ਕਹਿੰਦਾ ਲੜੇ ਲੜੇ ਵੀ ਹੈਗੇ ਇੱਥੇ, ਕਹਿੰਦਾ ਲੜੇ ਲੜੇ ਵੀ ਹੈਗੇ ਲੋਕ ਲੋਕ ਇੱਥੇ ਤੇਲ ਪਾਉਣ ਲੱਗੇ।
ਹੈਂ ਇਹ ਉਹ ਲੱਗਣਾ ਹੀ ਆ ਲੋਕਾਂ ਨੇ।
ਨੰਬਰ ਵਾਈਜ਼ ਤੇ ਬੋਤਲਾਂ ਭਰਾਈ ਜਾਂਦੇ ਨੇ।
ਅੱਛਾ ਅੱਛਾ,
ਦੇਖ ਸਕਦੇ ਲਾਈਵ ਤਸਵੀਰਾਂ 'ਚ।
ਲੜਾਈ ਵਾਲਾ ਕੰਮ ਹੀ ਆ।
ਐ ਨਹੀਂ ਤਾਂ ਬੈਂਕ 'ਚ ਲੈਣ ਲਾ ਜੀ ਤਾਂ ਤੇਲ ਤੇ ਲਾ ਗਈ। ਹਾਂਜੀ ਭਾਜੀ,
ਆ ਜਾ, ਚਾਹ ਚੂਹ ਪਿਲਾਵਾਂ ਤੈਨੂੰ, ਆ ਜਾ।
ਆ ਕੋਈ ਨਹੀਂ ਆਉਂਦਾ ਇੱਕ। ਹਾਂਜੀ ਭਾਜੀ, ਤੇਲ ਪਾਉਣ ਖੜੇ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਹਾਂਜੀ, ਤੇਲ ਪਾਉਣ ਖੜੇ ਹੋਏ ਸੀ। ਹੋ ਗਏ ਜੀ ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿੰਟ ਹੋ ਗਏ। ਮਿਲ ਰਿਹਾ ਤੇਲ ਹੈ?
ਮੈਂ ਦੇਖੋ ਜੀ, ਹੁਣ ਲਾਈਨ 'ਚ ਲੱਗੇ ਆ, ਵੇਟ ਕਰਿਆ ਰਸ਼ ਬਹੁਤ ਹੈ ਜੀ।
ਰਸ਼ ਬਹੁਤ ਹੈ,
ਤੇ ਕਾਰਨ ਹਜੇ ਪਤਾ ਨਹੀਂ ਲੱਗ ਰਿਹਾ ਕੀ ਕਾਰਨ ਹੈ ਜੀ, ਗੱਡੀ ਦੀ ਸਟ੍ਰਾਈਕ ਦਾ ਹੀ ਸੁਣਿਆ ਹਜੇ।
ਡਰਾਈਵਰਾਂ ਸਟ੍ਰਾਈਕ ਤੇ ਲਿਖਿਆ,
ਬਟ ਇਹ ਨਹੀਂ ਪਤਾ ਅਣਮਿੱਥੇ ਸਮੇਂ ਲਈ ਕਦ ਤੱਕ ਹੋਊਗੀ ਇਹ, ਪਰ ਆਮ ਜਨਤਾ ਤਾਂ ਖੱਜਲ ਖੁਆਰ ਹੈ।
ਖੱਜਲ ਹੋ ਰਿਹਾ।
ਕੋਈ ਡਿਊਟੀ ਵਾਲਾ ਹੈ, ਕੋਈ ਐਮਰਜੈਂਸੀ 'ਚ ਫਸਿਆ ਵਾ, ਉਹ ਤਾਂ ਸਾਰੇ।
ਇਹ ਨਵਾਂ ਸਾਲ ਹੁੰਦੇ ਹੋਏ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ ਸਾਨੂੰ।
ਬਿਲਕੁਲ ਜੀ ਬਿਲਕੁਲ। ਕੋਈ ਅਲਟੀਮੇਟ ਨਹੀਂ ਹੈ, ਕੋਈ ਪਹਿਲਾਂ ਕੋਈ ਹੋਵੇ ਦੋ ਚਾਰ ਦਿਨ ਪਹਿਲੇ ਕੋਈ ਇੱਦਾਂ ਦਾ ਹੋਵੇ ਵੀ ਹਾਂ ਇਸ ਤਰੀਕ ਨੂੰ ਇਹ ਚੀਜ਼ ਹੋਣੀ।
ਹਾਂਜੀ,
ਚਲੋ ਦੇਖਦੇ ਹਾਂ ਜੀ ਹੁਣ ਕਿਆ ਹੁੰਦਾ।
ਠੀਕ ਠੀਕ, ਹਾਂ ਧੰਨਵਾਦ ਭਾਜੀ। ਦੇਖ ਸਕਦੇ ਹੋ ਜੋ ਤੇਲ ਪਾਉਣ ਪਹੁੰਚੇ ਨੇ।
ਦੇਖ ਸਕਦੇ ਲਾਈਵ ਤਸਵੀਰਾਂ 'ਚ ਕਿਵੇਂ ਰਸ਼ ਪਿਆ ਹੋਇਆ, ਲੜਾਈ ਦੇਖੋ, ਤੇਲ ਪਿੱਛੇ ਲੋਕ ਲੜਦੇ ਹੋਏ। ਇਹ ਤਾਜ਼ਾ ਹਾਲਾਤ ਨੇ ਅੱਜ ਦੇ ਦੁਪਹਿਰ ਦੇ ਸਮੇਂ ਦੇ, ਦੋ ਤਰੀਕ ਦੋ ਕੁ ਵਜੇ ਦੇ ਹਾਲਾਤ ਨੇ ਜੋ। ਧੰਨਵਾਦ ਸਾਡੇ ਨਾਲ ਜੁੜਨ ਲਈ, ਲਾਈਵ ਦੇਖਣ ਲਈ। ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਹੋਰ ਵੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਤੱਕ ਅਪਡੇਟ ਪਹੁੰਚ ਸਕੇ। ਕੀ ਹਾਲਾਤ ਨੇ ਅਨੰਦਪੁਰ ਸਾਹਿਬ, ਕਿਸ ਜਗ੍ਹਾ ਤੇ ਤੇਲ ਮਿਲ ਰਿਹਾ, ਮਜਾਰਾ ਵਿਖੇ ਪੈਟਰੋਲ ਮਿਲ ਰਿਹਾ ਬਿਲਕੁਲ ਤਸਵੀਰਾਂ 'ਚ ਦੇਖਿਆ ਜਾ ਸਕਦਾ। ਧੰਨਵਾਦ ਸਾਡੇ ਨਾਲ ਜੁੜਨ ਲਈ, thank you ਬਹੁਤ ਬਹੁਤ।